ਪਠਾਣਮਾਜਰਾ ਤੇ ਮਾਮਲਾ ਦਰਜ ਕੀਤਾ ਗਿਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ ਜਿਹੜਾ ਐਕਸ਼ਨ ਲਿਆ ਗਿਆ ਔਰ ਆਪਣੇ ਹੀ ਜਿਹੜੇ ਐਮਐਲਏ ਤੇ ਤਿੰਨ ਸੌ ਛਿਹੱਤਰ, ਚਾਰ ਸੌ ਵੀਹ, ਪੰਜ ਸੌ ਛੇ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ? ਸਰ, ਆਖਰੀ ਸਵਾਲ ਦਾ ਜਵਾਬ ਤਾਂ ਦੇ ਦਿਓ ਜਿਹੜਾ ਮਾਮਲਾ ਦਰਜ।
ਉਹ ਯਾਰ ਮੈਂ ਦੇ ਲਿਆ ਯਾਰ ਜਵਾਬ, ਇੰਨਾ ਨਹੀਂ ਕਰੀਦਾ ਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹ ਨੇ ਜਿਹੜਾ ਤਬਾਹੀ ਮਚਾਈ ਹੋਈ ਹੈ ਔਰ ਉਸ ਨੂੰ ਲੈ ਕੇ ਤਮਾਮ ਜਿਹੜੇ ਐਨਜੀਓ ਨੇ ਉਹ ਰਾਹਤ ਸਮੱਗਰੀ ਭੇਜ ਰਹੇ ਨੇ, ਸੇਵਾ ਕਰ ਰਹੇ ਨੇ। ਫਿਲਹਾਲ ਇੱਥੇ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਸਾਂਸਦ charanjit singh channi ਨੇ, ਜਿਨ੍ਹਾਂ ਵੱਲੋਂ ਇੱਥੋਂ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਫਿਲਹਾਲ ਕੀ ਇਹ ਜਿਹੜਾ flying trade India private limited ਹੈ, ਉਹਨਾਂ ਵੱਲੋਂ ਇਹ ਰਾਹਤ ਸਮੱਗਰੀ ਇਕੱਠੀ ਕੀਤੀ ਗਈ ਹੈ ਔਰ ਭੇਜਿਆ ਜਾ ਰਿਹਾ ਹੈ। ਚੰਨੀ ਸਾਹਿਬ ਮੌਜੂਦ ਨੇ। ਚੰਨੀ ਸਾਹਿਬ, ਹੜ੍ਹ ਵਰਗੇ ਹਾਲਾਤ ਨੇ, ਬਹੁਤ ਬੁਰਾ ਜਿਹੜਾ ਇਸ ਸਮੇਂ ਪੰਜਾਬ 'ਚ ਵਾਕਾ ਭਾਣਾ ਵਰਤਿਆ ਹੈ, ਲੇਕਿਨ ਕਿਵੇਂ ਦੇਖਦੇ ਹੋ ਕਿ ਲੋਕਾਂ ਵੱਲੋਂ, ਐਨਜੀਓ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ? ਅੱਜ ਤੁਹਾਡੇ ਵੱਲੋਂ ਵੀ ਤਿੰਨ ਟਰੱਕ ਰਵਾਨਾ ਕੀਤੇ ਜਾ ਰਹੇ ਆ, ਤੇ ਕਿੱਥੇ ਕਿੱਥੇ ਟਰੱਕ ਜਾਣਗੇ ਤੇ ਕਾਂਗਰਸ ਵੱਲੋਂ ਹੋਰ ਕਿਵੇਂ ਦੀ ਸਹਾਇਤਾ ਕੀਤੀ ਜਾਏਗੀ?
ਜਿੱਥੇ ਜਿੱਥੇ ਲੋੜ ਹੈ ਅਸੀਂ ਉੱਥੇ ਰਾਹਤ ਸਮੱਗਰੀ ਭੇਜ ਰਹੇ। ਅੱਜ ਇਹ ਤਿੰਨ ਟਰੱਕ ਲੋ- ਰਵਾਨਾ ਹੋ ਰਹੇ ਹੈ। ਸਵੇਰੇ ਅਸੀਂ ਟਰਾਲੀਆਂ ਰਵਾਨਾ ਕੀਤੀਆਂ ਤੇ ਜਿਵੇਂ ਜਿਵੇਂ ਡਿਮਾਂਡ ਆਏਗੀ, ਜਿਸ ਤਰ੍ਹਾਂ ਹੁਣ ਨਕੋਦਰ ਵਿੱਚ ਡਿਮਾਂਡ ਆ ਰਹੀ ਹੈ, ਪਰਲੇ ਪਾਸੇ ਸ਼ਾਹਕੋਟ 'ਚ ਡਿਮਾਂਡ ਆ ਰਹੀ ਹੈ, ਸਾਡੇ ਚਮਕੌਰ ਸਾਹਿਬ 'ਚ ਸਿਰਫ ਮਿੱਟੀ ਦੀ ਤੇ ਥੈਲਿਆਂ ਦੀ ਡਿਮਾਂਡ ਹੈ। ਅੱਜ ਉੱਥੇ ਅਹ, ਬੇਲਚੇ ਕਹੀਆਂ ਵਗੈਰਾ ਚਾਹੀਦੀਆਂ ਸੀ। ਸੋ ਜਿੱਥੇ ਜਿੱਥੇ ਜਿਹੀ ਜਿਹੀ ਸਮਾਨ ਅ, ਉਹ ਜ਼ਰੂਰਤ ਹੋ ਰਹੀ ਹੈ, ਅਸੀਂ ਉਸ ਤਰ੍ਹਾਂ ਭੇਜ ਰਹੇ ਹਾਂ।
ਲੇਕਿਨ ਜੇ ਗੱਲ ਕੀਤੀ ਜਾਵੇ ਤੇ ਕਈ ਹੋਰ ਵੀ ਅਸੀਂ ਤਸਵੀਰਾਂ ਦੇਖੀਆਂ ਨੇ ਜਿਹਦੇ ਵਿੱਚ ਅਗਰ ਕੋਈ ਅਗਰ ਮੰਤਰੀ ਜਾਂਦੇ ਨੇ ਜਾਂ ਫਿਰ ਜੇ ਕੋਈ ਰਾਜਨੀਤਿਕ ਨੁਮਾਇੰਦੇ ਜਾਂਦੇ ਨੇ ਤੇ ਉੱਥੇ ਲੋਕ ਕਹਿੰਦੇ ਨੇ ਕਿ ਤੁਸੀਂ ਆਪ ਨਾ ਆਓ, ਉੱਥੋਂ ਦੀ ਰਾਹਤ ਸਮੱਗਰੀ ਭੇਜੀ ਜਾਵੇ। ਉਹ ਕਈ ਏਦਾਂ ਦੀ ਤਸਵੀਰਾਂ ਵੀ ਸਾਹਮਣੇ ਆਈਆਂ। ਤੁਹਾਨੂੰ ਕੀ ਲੱਗ ਰਿਹਾ ਕਿ ਹਰ ਹਰ ਤਰ੍ਹਾਂ ਦੀ ਕੋਈ ਮਦਦ ਹੋ ਪਾ ਰਹੀ ਹੈ?
ਪੰਜਾਬ ਦੇ ਲੋਕਾਂ ਨੇ ਰਾਹਤ ਸਮੱਗਰੀ ਵਾਲੀ ਸੇਵਾ ਭਾਵਨਾ ਦੀ ਨੇਰੀ ਲਿਆਂਦੀ ਪਈ ਹੈ। ਪੰਜਾਬ ਹਮੇਸ਼ਾ ਹੀ ਇਸ ਗੱਲ 'ਚ ਮੂਹਰੇ ਰਿਹਾ ਤੇ ਅੱਜ ਵੀ ਅੱਗੇ ਹੋ ਕੇ ਉਹ ਹਰ ਗੱਲ ਨੂੰ ਪੰਜਾਬ ਦੇ ਲੋਕ ਸੰਭਾਲ ਰਹੇ। ਮੈਂ ਉਹਨਾਂ ਦਾ ਧੰਨਵਾਦੀ ਹਾਂ। ਧੰਨਵਾਦ।
ਪੰਜਾਬ ਦੇ ਮੁੱਖ ਮੰਤਰੀ ਵੱਲੋਂ ਮਦਦ ਮੰਗੀ ਗਈ ਹੈ ਸਰਕਾਰ ਤੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ?
ਉਹ ਪਹਿਲਾਂ ਤਾਂ ਕਹਿੰਦਾ ਸੀ ਮੈਨੂੰ ਮੈਂ ਦਿੱਲੀ ਤੋਂ ਮੰਗਦਾ ਹੀ ਕੁਝ ਨਹੀਂ, ਮੇਰੇ ਪਾਸ ਬਹੁਤ ਪੈਸਾ ਹੈ। ਉਹਦੇ ਛੁੰਛਣਾ ਜਿਹਾ ਹੈਗਾ ਯਾਰ, ਪਤਾ ਨਹੀਂ ਕਿੱਧਰ ਨੂੰ ਵੱਜ ਜਾਵੇ, ਪਤਾ ਨਹੀਂ ਲੱਗਦਾ।
ਲੇਕਿਨ ਹਰਜੋਤ ਬੈਂਸ ਵੱਲੋਂ ਟਵੀਟ ਟਵੀਟ ਕੀਤਾ ਗਿਆ ਸਰ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਲੋਕਾਂ ਨੂੰ ਕਿਹਾ ਕਿ ਜਿਹੜੇ ਪਾਣੀ ਵਾਲੇ ਖੇਤਰਾਂ 'ਚੋਂ ਬਾਹਰ ਆ ਜਾਣਾ ਚਾਹੀਦਾ ਹੈਗਾ?
ਯਾਰ ਬਹੁਤ ਹੋ ਗਿਆ, ਤੇਰੇ ਸਵਾਲ ਨਹੀਂ ਮੁੱਕਦੇ ਹੁੰਦੇ। ਓਕੇ, ਫੇਰ ਕਰ ਲਾਂਗੇ, ਹੁਣ ਬਹੁਤ ਹੋ ਗਿਆ।
ਸਰ, ਇਹਦੇ ਬਾਰੇ ਤਾਂ ਦੱਸ ਦਿਓ ਜਿਹੜਾ ਹਰਜੋਤ ਬੈਂਸ ਵੱਲੋਂ ਕੀਤਾ ਗਿਆ ਟਵੀਟ।
ਓ ਯਾਰ ਛੱਡ ਹਰਜੋਤ ਬੈਂਸ ਨੂੰ, ਆਪਾਂ ਆਪਣਾ ਕੰਮ ਕਰੀਏ।
ਤੇ ਇਹ ਗੱਲ ਕੀਤੀ ਜਾਵੇ ਪਠਾਣਮਾਜਰਾ ਤੇ ਮਾਮਲਾ ਦਰਜ ਕੀਤਾ ਗਿਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ ਜਿਹੜਾ ਐਕਸ਼ਨ ਲਿਆ ਗਿਆ ਔਰ ਆਪਣੇ ਹੀ ਜਿਹੜੇ ਐਮਐਲਏ ਤੇ ਤਿੰਨ ਸੌ ਛਿਹੱਤਰ, ਚਾਰ ਸੌ ਵੀਹ, ਪੰਜ ਸੌ ਛੇ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ? ਸਰ, ਆਖਰੀ ਸਵਾਲ ਦਾ ਜਵਾਬ ਤਾਂ ਦੇ ਦਿਓ ਜਿਹੜਾ ਮਾਮਲਾ ਦਰਜ।
ਉਹ ਯਾਰ ਮੈਂ ਦੇ ਲਿਆ ਯਾਰ ਜਵਾਬ, ਇੰਨਾ ਨਹੀਂ ਕਰੀਦਾ ਹੁੰਦਾ।
ਮਾੜਾ ਜਿਹਾ ਤਾਂ ਦੱਸ ਦਿਓ ਕੀ ਕਹਿਣਾ ਚਾਹੋਗੇ।
ਤੂੰ ਤਾਂ ਹਟਦਾ ਹੀ ਨਹੀਂ ਹੁੰਦਾ।
ਸੋ ਤੁਸੀਂ ਦੇਖਿਆ ਕਿ charanjit singh channi ਉਹਨਾਂ ਨਾਲ ਗੱਲਬਾਤ ਕੀਤੀ ਹੈ, ਇੱਥੋਂ ਦੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਲੇਕਿਨ ਜਦੋਂ ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਨੇ, ਲੇਕਿਨ ਉਹ ਸਵਾਲਾਂ ਦਾ ਕੋਈ ਜਵਾਬ ਨਹੀਂ ਦੇ ਪਾ ਰਹੇ ਨੇ। ਆਖਿਰ ਕੀ ਵਜ੍ਹਾ ਹੈ, ਇਹ ਬਾਰੇ ਨਹੀਂ ਪਤਾ, ਲੇਕਿਨ ਉਹਨਾਂ ਨੇ ਅਪੀਲ ਕੀਤੀ ਹੈ ਕਿ ਜਿਹੜਾ ਹਰ ਵਰਗ ਦੇ ਲੋਕ ਨੇ ਉਹ ਹੜ੍ਹ ਵਾਲੇ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਦੀ ਮਦਦ ਕਰਨ, ਤੇ ਉਹ ਕਹਿ ਰਹੇ ਕਿ ਪੰਜਾਬ ਦੇ ਲੋਕ ਖੁਦ ਹੀ ਅੱਗੇ ਨੇ ਔਰ ਇਹ ਵੀ ਕਿਹਾ ਹੈ ਕਿ ਐਨ ਆਰ ਆਈ ਵੀਰ ਵੀ ਹੁਣ ਮਦਦ ਕਰ ਰਹੇ ਨੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ। ਪਠਾਣਮਾਜਰਾ ਤੇ ਮਾਮਲਾ ਦਰਜ ਕੀਤਾ ਗਿਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ ਜਿਹੜਾ ਐਕਸ਼ਨ ਲਿਆ ਗਿਆ ਔਰ ਆਪਣੇ ਹੀ ਜਿਹੜੇ ਐਮਐਲਏ ਤੇ ਤਿੰਨ ਸੌ ਛਿਹੱਤਰ, ਚਾਰ ਸੌ ਵੀਹ, ਪੰਜ ਸੌ ਛੇ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ? ਸਰ, ਆਖਰੀ ਸਵਾਲ ਦਾ ਜਵਾਬ ਤਾਂ ਦੇ ਦਿਓ ਜਿਹੜਾ ਮਾਮਲਾ ਦਰਜ।
ਉਹ ਯਾਰ ਮੈਂ ਦੇ ਲਿਆ ਯਾਰ ਜਵਾਬ, ਇੰਨਾ ਨਹੀਂ ਕਰੀਦਾ ਹੁਣ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak। ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹ ਨੇ ਜਿਹੜਾ ਤਬਾਹੀ ਮਚਾਈ ਹੋਈ ਹੈ ਔਰ ਉਸ ਨੂੰ ਲੈ ਕੇ ਤਮਾਮ ਜਿਹੜੇ ਐਨਜੀਓ ਨੇ ਉਹ ਰਾਹਤ ਸਮੱਗਰੀ ਭੇਜ ਰਹੇ ਨੇ, ਸੇਵਾ ਕਰ ਰਹੇ ਨੇ। ਫਿਲਹਾਲ ਇੱਥੇ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਸਾਂਸਦ charanjit singh channi ਨੇ, ਜਿਨ੍ਹਾਂ ਵੱਲੋਂ ਇੱਥੋਂ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਫਿਲਹਾਲ ਕੀ ਇਹ ਜਿਹੜਾ flying trade India private limited ਹੈ, ਉਹਨਾਂ ਵੱਲੋਂ ਇਹ ਰਾਹਤ ਸਮੱਗਰੀ ਇਕੱਠੀ ਕੀਤੀ ਗਈ ਹੈ ਔਰ ਭੇਜਿਆ ਜਾ ਰਿਹਾ ਹੈ। ਚੰਨੀ ਸਾਹਿਬ ਮੌਜੂਦ ਨੇ। ਚੰਨੀ ਸਾਹਿਬ, ਹੜ੍ਹ ਵਰਗੇ ਹਾਲਾਤ ਨੇ, ਬਹੁਤ ਬੁਰਾ ਜਿਹੜਾ ਇਸ ਸਮੇਂ ਪੰਜਾਬ 'ਚ ਵਾਕਾ ਭਾਣਾ ਵਰਤਿਆ ਹੈ, ਲੇਕਿਨ ਕਿਵੇਂ ਦੇਖਦੇ ਹੋ ਕਿ ਲੋਕਾਂ ਵੱਲੋਂ, ਐਨਜੀਓ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ, ਅੱਜ ਤੁਹਾਡੇ ਵੱਲੋਂ ਵੀ ਤਿੰਨ ਟਰੱਕ ਰਵਾਨਾ ਕੀਤੇ ਜਾ ਰਹੇ ਆ, ਤੇ ਕਿੱਥੇ ਕਿੱਥੇ ਟਰੱਕ ਜਾਣਗੇ ਤੇ ਕਾਂਗਰਸ ਵੱਲੋਂ ਹੋਰ ਕਿਵੇਂ ਦੀ ਸਹਾਇਤਾ ਕੀਤੀ ਜਾਏਗੀ?
ਜਿੱਥੇ ਜਿੱਥੇ ਲੋੜ ਹੈ ਅਸੀਂ ਉੱਥੇ ਰਾਹਤ ਸਮੱਗਰੀ ਭੇਜ ਰਹੇ। ਅੱਜ ਇਹ ਤਿੰਨ ਟਰੱਕ ਲ- ਰਵਾਨਾ ਹੋ ਰਹੇ ਹੈ। ਸਵੇਰੇ ਅਸੀਂ ਟਰਾਲੀਆਂ ਰਵਾਨਾ ਕੀਤੀਆਂ ਤੇ ਜਿਵੇਂ ਜਿਵੇਂ ਡਿਮਾਂਡ ਆਏਗੀ, ਜਿਸ ਤਰ੍ਹਾਂ ਹੁਣ ਨਕੋਦਰ ਵਿੱਚ ਡਿਮਾਂਡ ਆ ਰਹੀ ਹੈ, ਪਰਲੇ ਪਾਸੇ ਸ਼ਾਹਕੋਟ 'ਚ ਡਿਮਾਂਡ ਆ ਰਹੀ ਹੈ, ਸਾਡੇ ਚਮਕੌਰ ਸਾਹਿਬ 'ਚ ਸਿਰਫ ਮਿੱਟੀ ਦੀ ਤੇ ਥੈਲਿਆਂ ਦੀ ਡਿਮਾਂਡ ਹੈ। ਅੱਜ ਉੱਥੇ ਅ, ਬੇਲਚੇ ਕਹੀਆਂ ਵਗੈਰਾ ਚਾਹੀਦੀਆਂ ਸੀ। ਸੋ ਜਿੱਥੇ ਜਿੱਥੇ ਜਿਹੋ ਜਿਹੀ ਸਮਾਨ ਅ, ਉਹ ਜ਼ਰੂਰਤ ਹੋ ਰਹੀ ਹੈ, ਅਸੀਂ ਉਸ ਤਰ੍ਹਾਂ ਭੇਜ ਰਹੇ ਹਾਂ।
ਲੇਕਿਨ ਜੇ ਗੱਲ ਕੀਤੀ ਜਾਵੇ ਤੇ ਕਈ ਹੋਰ ਵੀ ਅਸੀਂ ਤਸਵੀਰਾਂ ਦੇਖੀਆਂ ਨੇ ਜਿਹਦੇ ਵਿੱਚ ਅਗਰ ਕੋਈ ਅਗਰ ਮੰਤਰੀ ਜਾਂਦੇ ਨੇ ਜਾਂ ਫਿਰ ਜੇ ਕੋਈ ਰਾਜਨੀਤਿਕ ਨੁਮਾਇੰਦੇ ਜਾਂਦੇ ਨੇ ਤੇ ਉੱਥੇ ਲੋਕ ਕਹਿੰਦੇ ਨੇ ਕਿ ਤੁਸੀਂ ਆਪ ਨਾ ਆਓ, ਉੱਥੋਂ ਦੀ ਰਾਹਤ ਸਮੱਗਰੀ ਭੇਜੀ ਜਾਵੇ। ਉਹ ਕਈ ਏਦਾਂ ਦੀ ਤਸਵੀਰਾਂ ਵੀ ਸਾਹਮਣੇ ਆਈਆਂ। ਤੁਹਾਨੂੰ ਕੀ ਲੱਗ ਰਿਹਾ ਕਿ ਹਰ ਹਰ ਤਰ੍ਹਾਂ ਦੀ ਕੋਈ ਮਦਦ ਹੋ ਪਾ ਰਹੀ ਹੈ?
ਪੰਜਾਬ ਦੇ ਲੋਕਾਂ ਨੇ ਰਾਹਤ ਸਮੱਗਰੀ ਵਾਲੀ ਸੇਵਾ ਭਾਵਨਾ ਦੀ ਨੇਰੀ ਲਿਆਂਦੀ ਪਈ ਹੈ। ਪੰਜਾਬ ਹਮੇਸ਼ਾ ਹੀ ਇਸ ਗੱਲ 'ਚ ਮੂਹਰੇ ਰਿਹਾ ਤੇ ਅੱਜ ਵੀ ਅੱਗੇ ਹੋ ਕੇ ਉਹ ਹਰ ਗੱਲ ਨੂੰ ਪੰਜਾਬ ਦੇ ਲੋਕ ਸੰਭਾਲ ਰਹੇ। ਮੈਂ ਉਹਨਾਂ ਦਾ ਧੰਨਵਾਦੀ ਹਾਂ। ਧੰਨਵਾਦ।
ਪੰਜਾਬ ਦੇ ਮੁੱਖ ਮੰਤਰੀ ਵੱਲੋਂ ਮਦਦ ਮੰਗੀ ਗਈ ਹੈ ਸਰਕਾਰ ਤੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ?
ਉਹ ਪਹਿਲਾਂ ਤਾਂ ਕਹਿੰਦਾ ਸੀ ਮੈਨੂੰ ਮੈਂ ਦਿੱਲੀ ਤੋਂ ਮੰਗਦਾ ਹੀ ਕੁਝ ਨਹੀਂ, ਮੇਰੇ ਪਾਸ ਬਹੁਤ ਪੈਸਾ ਹੈ। ਉਹਦੇ ਛੁੰਛਣਾ ਜਿਹਾ ਹੈਗਾ ਯਾਰ, ਪਤਾ ਨਹੀਂ ਕਿੱਧਰ ਨੂੰ ਵੱਜ ਜਾਵੇ, ਪਤਾ ਨਹੀਂ ਲੱਗਦਾ। ਬਸ ਯਾਰ, ਬਹੁਤ ਹੋ ਗਿਆ, ਬਹੁਤ ਹੋ ਗਿਆ।
ਲੇਕਿਨ ਹਰਜੋਤ ਬੈਂਸ ਵੱਲੋਂ ਟਵੀਟ ਟਵੀਟ ਕੀਤਾ ਗਿਆ ਸਰ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਲੋਕਾਂ ਨੂੰ ਕਿਹਾ ਕਿ ਜਿਹੜੇ ਪਾਣੀ ਵਾਲੇ ਖੇਤਰਾਂ 'ਚੋਂ ਬਾਹਰ ਆ ਜਾਣਾ ਚਾਹੀਦਾ ਹੈਗਾ?
ਤੇਰੇ ਸਵਾਲ ਨਹੀਂ ਮੁੱਕਦੇ ਹੁੰਦੇ। ਓਕੇ, ਫੇਰ ਕਰ ਲਾਂਗੇ, ਹੁਣ ਬਹੁਤ ਹੋ ਗਿਆ।
ਸਰ।
ਇਹਦੇ ਬਾਰੇ ਤਾਂ ਦੱਸ ਦਿਓ ਜਿਹੜਾ ਹਰਜੋਤ ਬੈਂਸ ਵੱਲੋਂ ਕੀਤਾ ਗਿਆ ਟਵੀਟ।
ਓ ਯਾਰ ਛੱਡ ਹਰਜੋਤ ਬੈਂਸ ਨੂੰ, ਆਪਾਂ ਆਪਣਾ ਕੰਮ ਕਰੀਏ।
ਤੇ ਇਹ ਗੱਲ ਕੀਤੀ ਜਾਵੇ, ਪਠਾਣਮਾਜਰਾ ਤੇ ਮਾਮਲਾ ਦਰਜ ਕੀਤਾ ਗਿਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ ਜਿਹੜਾ ਐਕਸ਼ਨ ਲਿਆ ਗਿਆ ਔਰ ਆਪਣੇ ਹੀ ਜਿਹੜੇ ਐਮਐਲਏ ਤੇ ਤਿੰਨ ਸੌ ਛਿਹੱਤਰ, ਚਾਰ ਸੌ ਵੀਹ, ਪੰਜ ਸੌ ਛੇ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ? ਸਰ, ਆਖਰੀ ਸਵਾਲ ਦਾ ਜਵਾਬ ਤਾਂ ਦੇ ਦਿਓ ਜਿਹੜਾ ਮਾਮਲਾ ਦਰਜ।
ਓ ਯਾਰ ਮੈਂ ਦੇ ਲਿਆ ਯਾਰ ਜਵਾਬ, ਇੰਨਾ ਨਹੀਂ ਕਰੀਦਾ ਹੁੰਦਾ।
ਮਾੜਾ ਜਿਹਾ ਤਾਂ ਦੱਸ ਦਿਓ ਕੀ ਕਹਿਣਾ ਚਾਹੋਗੇ।
ਤੂੰ ਤਾਂ ਹਟਦਾ ਹੀ ਨਹੀਂ ਹੁੰਦਾ।
ਸੋ ਤੁਸੀਂ ਦੇਖਿਆ ਕਿ charanjit singh channi ਉਹਨਾਂ ਨਾਲ ਗੱਲਬਾਤ ਕੀਤੀ ਹੈ, ਇੱਥੋਂ ਦੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਲੇਕਿਨ ਜਦੋਂ ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਨੇ ਲੇਕਿਨ ਉਹ ਸਵਾਲਾਂ ਦਾ ਕੋਈ ਜਵਾਬ ਨਹੀਂ ਦੇ ਪਾ ਰਹੇ ਨੇ। ਆਖਿਰ ਕੀ ਵਜ੍ਹਾ ਹੈ ਇਹ ਬਾਰੇ ਨਹੀਂ ਪਤਾ, ਲੇਕਿਨ ਉਹਨਾਂ ਨੇ ਅਪੀਲ ਕੀਤੀ ਹੈ ਕਿ ਜਿਹੜਾ ਹਰ ਵਰਗ ਦੇ ਲੋਕ ਨੇ ਉਹ ਹੜ੍ਹ ਵਾਲੇ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਦੀ ਮਦਦ ਕਰਨ, ਤੇ ਉਹ ਕਹਿ ਰਹੇ ਕਿ ਪੰਜਾਬ ਦੇ ਲੋਕ ਖੁਦ ਹੀ ਅੱਗੇ ਨੇ ਔਰ ਇਹ ਵੀ ਕਿਹਾ ਹੈ ਕਿ ਐਨ ਆਰ ਆਈ ਵੀਰ ਵੀ ਹੁਣ ਮਦਦ ਕਰ ਰਹੇ ਨੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ। ਪਠਾਣਮਾਜਰਾ ਤੇ ਮਾਮਲਾ ਦਰਜ ਕੀਤਾ ਗਿਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ ਜਿਹੜਾ ਐਕਸ਼ਨ ਲਿਆ ਗਿਆ ਔਰ ਆਪਣੇ ਹੀ ਜਿਹੜੇ ਐਮਐਲਏ ਤੇ ਤਿੰਨ ਸੌ ਛਿਹੱਤਰ, ਚਾਰ ਸੌ ਵੀਹ, ਪੰਜ ਸੌ ਛੇ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ? ਸਰ, ਆਖਰੀ ਸਵਾਲ ਦਾ ਜਵਾਬ ਤਾਂ ਦੇ ਦਿਓ ਜਿਹੜਾ ਮਾਮਲਾ ਦਰਜ।
ਓ ਯਾਰ ਮੈਂ ਦੇ ਲਿਆ ਯਾਰ ਜਵਾਬ, ਇੰਨਾ ਨਹੀਂ ਕਰੀਦਾ ਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹ ਨੇ ਜਿਹੜਾ ਤਬਾਹੀ ਮਚਾਈ ਹੋਈ ਹੈ ਔਰ ਉਸ ਨੂੰ ਲੈ ਕੇ ਤਮਾਮ ਜਿਹੜੇ ਐਨਜੀਓ ਨੇ ਉਹ ਰਾਹਤ ਸਮੱਗਰੀ ਭੇਜ ਰਹੇ ਨੇ, ਸੇਵਾ ਕਰ ਰਹੇ ਨੇ। ਫਿਲਹਾਲ ਇੱਥੇ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਸਾਂਸਦ charanjit singh channi ਨੇ, ਜਿਨ੍ਹਾਂ ਵੱਲੋਂ ਇੱਥੋਂ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਫਿਲਹਾਲ ਕੀ ਇਹ ਜਿਹੜਾ flying trade India private limited ਹੈ, ਉਹਨਾਂ ਵੱਲੋਂ ਇਹ ਰਾਹਤ ਸਮੱਗਰੀ ਇਕੱਠੀ ਕੀਤੀ ਗਈ ਹੈ ਔਰ ਭੇਜਿਆ ਜਾ ਰਿਹਾ ਹੈ। ਚੰਨੀ ਸਾਹਿਬ ਮੌਜੂਦ ਨੇ। ਚੰਨੀ ਸਾਹਿਬ, ਹੜ੍ਹ ਵਰਗੇ ਹਾਲਾਤ ਨੇ, ਬਹੁਤ ਬੁਰਾ ਜਿਹੜਾ ਇਸ ਸਮੇਂ ਪੰਜਾਬ 'ਚ ਵਾਕਾ ਭਾਣਾ ਵਰਤਿਆ ਹੈ, ਲੇਕਿਨ ਕਿਵੇਂ ਦੇਖਦੇ ਹੋ ਕਿ ਲੋਕਾਂ ਵੱਲੋਂ, ਐਨਜੀਓ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ, ਅੱਜ ਤੁਹਾਡੇ ਵੱਲੋਂ ਵੀ ਤਿੰਨ ਟਰੱਕ ਰਵਾਨਾ ਕੀਤੇ ਜਾ ਰਹੇ ਆ, ਤੇ ਕਿੱਥੇ ਕਿੱਥੇ ਟਰੱਕ ਜਾਣਗੇ ਤੇ ਕਾਂਗਰਸ ਵੱਲੋਂ ਹੋਰ ਕਿਵੇਂ ਦੀ ਸਹਾਇਤਾ ਕੀਤੀ ਜਾਏਗੀ?
ਜਿੱਥੇ ਜਿੱਥੇ ਲੋੜ ਹੈ ਅਸੀਂ ਉੱਥੇ ਰਾਹਤ ਸਮੱਗਰੀ ਭੇਜ ਰਹੇ। ਅੱਜ ਇਹ ਤਿੰਨ ਟਰੱਕ ਲ- ਰਵਾਨਾ ਹੋ ਰਹੇ ਹੈ। ਸਵੇਰੇ ਅਸੀਂ ਟਰਾਲੀਆਂ ਰਵਾਨਾ ਕੀਤੀਆਂ ਤੇ ਜਿਵੇਂ ਜਿਵੇਂ ਡਿਮਾਂਡ ਆਏਗੀ, ਜਿਸ ਤਰ੍ਹਾਂ ਹੁਣ ਨਕੋਦਰ ਵਿੱਚ ਡਿਮਾਂਡ ਆ ਰਹੀ ਹੈ, ਪਰਲੇ ਪਾਸੇ ਸ਼ਾਹਕੋਟ 'ਚ ਡਿਮਾਂਡ ਆ ਰਹੀ ਹੈ, ਸਾਡੇ ਚਮਕੌਰ ਸਾਹਿਬ 'ਚ ਸਿਰਫ ਮਿੱਟੀ ਦੀ ਤੇ ਥੈਲਿਆਂ ਦੀ ਡਿਮਾਂਡ ਹੈ। ਅੱਜ ਉੱਥੇ ਅਹ, ਬੇਲਚੇ ਕਹੀਆਂ ਵਗੈਰਾ ਚਾਹੀਦੀਆਂ ਸੀ। ਸੋ ਜਿੱਥੇ ਜਿੱਥੇ ਜਿਹੋ ਜਿਹੀ ਸਮਾਨ ਅ, ਉਹ ਜ਼ਰੂਰਤ ਹੋ ਰਹੀ ਹੈ, ਅਸੀਂ ਉਸ ਤਰ੍ਹਾਂ ਭੇਜ ਰਹੇ ਹਾਂ।
ਲੇਕਿਨ ਜੇ ਗੱਲ ਕੀਤੀ ਜਾਵੇ ਤੇ ਕਈ ਹੋਰ ਵੀ ਅਸੀਂ ਤਸਵੀਰਾਂ ਦੇਖੀਆਂ ਨੇ ਜਿਹਦੇ ਵਿੱਚ ਅਗਰ ਕੋਈ ਅਗਰ ਮੰਤਰੀ ਜਾਂਦੇ ਨੇ ਜਾਂ ਫਿਰ ਜੇ ਕੋਈ ਰਾਜਨੀਤਿਕ ਨੁਮਾਇੰਦੇ ਜਾਂਦੇ ਨੇ ਤੇ ਉੱਥੇ ਲੋਕ ਕਹਿੰਦੇ ਨੇ ਕਿ ਤੁਸੀਂ ਆਪ ਨਾ ਆਓ, ਉੱਥੋਂ ਦੀ ਰਾਹਤ ਸਮੱਗਰੀ ਭੇਜੀ ਜਾਵੇ। ਉਹ ਕਈ ਏਦਾਂ ਦੀ ਤਸਵੀਰਾਂ ਵੀ ਸਾਹਮਣੇ ਆਈਆਂ। ਤੁਹਾਨੂੰ ਕੀ ਲੱਗ ਰਿਹਾ ਕਿ ਹਰ ਹਰ ਤਰ੍ਹਾਂ ਦੀ ਕੋਈ ਮਦਦ ਹੋ ਪਾ ਰਹੀ ਹੈ?
ਪੰਜਾਬ ਦੇ ਲੋਕਾਂ ਨੇ ਰਾਹਤ ਸਮੱਗਰੀ ਵਾਲੀ ਸੇਵਾ ਭਾਵਨਾ ਦੀ ਨੇਰੀ ਲਿਆਂਦੀ ਪਈ ਹੈ। ਪੰਜਾਬ ਹਮੇਸ਼ਾ ਹੀ ਇਸ ਗੱਲ 'ਚ ਮੂਹਰੇ ਰਿਹਾ ਤੇ ਅੱਜ ਵੀ ਅੱਗੇ ਹੋ ਕੇ ਉਹ ਹਰ ਗੱਲ ਨੂੰ ਪੰਜਾਬ ਦੇ ਲੋਕ ਸੰਭਾਲ ਰਹੇ। ਮੈਂ ਉਹਨਾਂ ਦਾ ਧੰਨਵਾਦੀ ਹਾਂ। ਧੰਨਵਾਦ।
ਪੰਜਾਬ ਦੇ ਮੁੱਖ ਮੰਤਰੀ ਵੱਲੋਂ ਮਦਦ ਮੰਗੀ ਗਈ ਹੈ ਸਰਕਾਰ ਤੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ?
ਉਹ ਪਹਿਲਾਂ ਤਾਂ ਕਹਿੰਦਾ ਸੀ ਮੈਨੂੰ ਮੈਂ ਦਿੱਲੀ ਤੋਂ ਮੰਗਦਾ ਹੀ ਕੁਝ ਨਹੀਂ, ਮੇਰੇ ਪਾਸ ਬਹੁਤ ਪੈਸਾ ਹੈ। ਉਹਦੇ ਛੁੰਛਣਾ ਜਿਹਾ ਹੈਗਾ ਯਾਰ, ਪਤਾ ਨਹੀਂ ਕਿੱਧਰ ਨੂੰ ਵੱਜ ਜਾਵੇ, ਪਤਾ ਨਹੀਂ ਲੱਗਦਾ। ਬਸ ਯਾਰ ਬਹੁਤ ਹੋ ਗਿਆ,
ਲੇਕਿਨ ਹਰਜੋਤ ਬੈਂਸ ਵੱਲੋਂ ਟਵੀਟ ਟਵੀਟ ਕੀਤਾ ਗਿਆ ਸਰ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਲੋਕਾਂ ਨੂੰ ਕਿਹਾ ਕਿ ਜਿਹੜੇ ਪਾਣੀ ਵਾਲੇ ਖੇਤਰਾਂ 'ਚੋਂ ਬਾਹਰ ਆ ਜਾਣਾ ਚਾਹੀਦਾ ਹੈਗਾ?
ਤੇਰੇ ਸਵਾਲ ਨਹੀਂ ਮੁੱਕਦੇ ਹੁੰਦੇ।
ਓਕੇ, ਫੇਰ ਕਰ ਲਾਂਗੇ, ਹੁਣ ਬਹੁਤ ਹੋ ਗਿਆ।
ਸਰ, ਇਹਦੇ ਬਾਰੇ ਤਾਂ ਦੱਸ ਦਿਓ ਜਿਹੜਾ ਹਰਜੋਤ ਬੈਂਸ ਵੱਲੋਂ ਕੀਤਾ ਗਿਆ ਟਵੀਟ।
ਓ ਯਾਰ ਛੱਡ ਹਰਜੋਤ ਬੈਂਸ ਨੂੰ, ਆਪਾਂ ਆਪਣਾ ਕੰਮ ਕਰੀਏ।
ਤੇ ਇਹ ਗੱਲ ਕੀਤੀ ਜਾਵੇ, ਪਠਾਣਮਾਜਰਾ ਤੇ ਮਾਮਲਾ ਦਰਜ ਕੀਤਾ ਗਿਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ ਜਿਹੜਾ ਐਕਸ਼ਨ ਲਿਆ ਗਿਆ ਔਰ ਆਪਣੇ ਹੀ ਜਿਹੜੇ ਐਮਐਲਏ ਤੇ ਤਿੰਨ ਸੌ ਛਿਹੱਤਰ, ਚਾਰ ਸੌ ਵੀਹ, ਪੰਜ ਸੌ ਛੇ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ? ਸਰ, ਆਖਰੀ ਸਵਾਲ ਦਾ ਜਵਾਬ ਤਾਂ ਦੇ ਦਿਓ ਜਿਹੜਾ ਮਾਮਲਾ ਦਰਜ।
ਓ ਯਾਰ ਮੈਂ ਦੇ ਲਿਆ ਯਾਰ ਜਵਾਬ, ਇੰਨਾ ਨਹੀਂ ਕਰੀਦਾ ਹੁੰਦਾ।
ਮਾੜਾ ਜਿਹਾ ਤਾਂ ਦੱਸ ਦਿਓ ਕੀ ਕਹਿਣਾ ਚਾਹੋਗੇ।
ਤੂੰ ਤਾਂ ਹਟਦਾ ਹੀ ਨਹੀਂ ਹੁੰਦਾ।
ਸੋ ਤੁਸੀਂ ਦੇਖਿਆ ਕਿ charanjit singh channi ਉਹਨਾਂ ਨਾਲ ਗੱਲਬਾਤ ਕੀਤੀ ਹੈ, ਇੱਥੋਂ ਦੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਲੇਕਿਨ ਜਦੋਂ ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਨੇ ਲੇਕਿਨ ਉਹ ਸਵਾਲਾਂ ਦਾ ਕੋਈ ਜਵਾਬ ਨਹੀਂ ਦੇ ਪਾ ਰਹੇ ਨੇ। ਆਖਿਰ ਕੀ ਵਜ੍ਹਾ ਹੈ ਇਹ ਬਾਰੇ ਨਹੀਂ ਪਤਾ, ਲੇਕਿਨ ਉਹਨਾਂ ਨੇ ਅਪੀਲ ਕੀਤੀ ਹੈ ਕਿ ਜਿਹੜਾ ਹਰ ਵਰਗ ਦੇ ਲੋਕ ਨੇ ਉਹ ਹੜ੍ਹ ਵਾਲੇ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਦੀ ਮਦਦ ਕਰਨ, ਤੇ ਉਹ ਕਹਿ ਰਹੇ ਕਿ ਪੰਜਾਬ ਦੇ ਲੋਕ ਖੁਦ ਹੀ ਅੱਗੇ ਨੇ ਔਰ ਇਹ ਵੀ ਕਿਹਾ ਹੈ ਕਿ ਐਨ ਆਰ ਆਈ ਵੀਰ ਵੀ ਹੁਣ ਮਦਦ ਕਰ ਰਹੇ ਨੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ। ਪਠਾਣਮਾਜਰਾ ਤੇ ਮਾਮਲਾ ਦਰਜ ਕੀਤਾ ਗਿਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ ਜਿਹੜਾ ਐਕਸ਼ਨ ਲਿਆ ਗਿਆ ਔਰ ਆਪਣੇ ਹੀ ਜਿਹੜੇ ਐਮਐਲਏ ਤੇ ਤਿੰਨ ਸੌ ਛਿਹੱਤਰ, ਚਾਰ ਸੌ ਵੀਹ, ਪੰਜ ਸੌ ਛੇ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ? ਸਰ, ਆਖਰੀ ਸਵਾਲ ਦਾ ਜਵਾਬ ਤਾਂ ਦੇ ਦਿਓ ਜਿਹੜਾ ਮਾਮਲਾ ਦਰਜ।
ਓ ਯਾਰ ਮੈਂ ਦੇ ਲਿਆ ਯਾਰ ਜਵਾਬ, ਇੰਨਾ ਨਹੀਂ ਕਰੀਦਾ ਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹ ਨੇ ਜਿਹੜਾ ਤਬਾਹੀ ਮਚਾਈ ਹੋਈ ਹੈ ਔਰ ਉਸ ਨੂੰ ਲੈ ਕੇ ਤਮਾਮ ਜਿਹੜੇ ਐਨਜੀਓ ਨੇ ਉਹ ਰਾਹਤ ਸਮੱਗਰੀ ਭੇਜ ਰਹੇ ਨੇ, ਸੇਵਾ ਕਰ ਰਹੇ ਨੇ। ਫਿਲਹਾਲ ਇੱਥੇ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਸਾਂਸਦ charanjit singh channi ਨੇ, ਜਿਨ੍ਹਾਂ ਵੱਲੋਂ ਇੱਥੋਂ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਫਿਲਹਾਲ ਕੀ ਇਹ ਜਿਹੜਾ flying trade India private limited ਹੈ, ਉਹਨਾਂ ਵੱਲੋਂ ਇਹ ਰਾਹਤ ਸਮੱਗਰੀ ਇਕੱਠੀ ਕੀਤੀ ਗਈ ਹੈ ਔਰ ਭੇਜਿਆ ਜਾ ਰਿਹਾ ਹੈ। ਚੰਨੀ ਸਾਹਿਬ ਮੌਜੂਦ ਨੇ। ਚੰਨੀ ਸਾਹਿਬ, ਹੜ੍ਹ ਵਰਗੇ ਹਾਲਾਤ ਨੇ, ਬਹੁਤ ਬੁਰਾ ਜਿਹੜਾ ਇਸ ਸਮੇਂ ਪੰਜਾਬ 'ਚ ਵਾਕਾ ਭਾਣਾ ਵਰਤਿਆ ਹੈ, ਲੇਕਿਨ ਕਿਵੇਂ ਦੇਖਦੇ ਹੋ ਕਿ ਲੋਕਾਂ ਵੱਲੋਂ, ਐਨਜੀਓ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ, ਅੱਜ ਤੁਹਾਡੇ ਵੱਲੋਂ ਵੀ ਤਿੰਨ ਟਰੱਕ ਰਵਾਨਾ ਕੀਤੇ ਜਾ ਰਹੇ ਆ, ਤੇ ਕਿੱਥੇ ਕਿੱਥੇ ਟਰੱਕ ਜਾਣਗੇ ਤੇ ਕਾਂਗਰਸ ਵੱਲੋਂ ਹੋਰ ਕਿਵੇਂ ਦੀ ਸਹਾਇਤਾ ਕੀਤੀ ਜਾਏਗੀ?
ਜਿੱਥੇ ਜਿੱਥੇ ਲੋੜ ਹੈ ਅਸੀਂ ਉੱਥੇ ਰਾਹਤ ਸਮੱਗਰੀ ਭੇਜ ਰਹੇ। ਅੱਜ ਇਹ ਤਿੰਨ ਟਰੱਕ ਲ- ਰਵਾਨਾ ਹੋ ਰਹੇ ਹੈ। ਸਵੇਰੇ ਅਸੀਂ ਟਰਾਲੀਆਂ ਰਵਾਨਾ ਕੀਤੀਆਂ ਤੇ ਜਿਵੇਂ ਜਿਵੇਂ ਡਿਮਾਂਡ ਆਏਗੀ, ਜਿਸ ਤਰ੍ਹਾਂ ਹੁਣ ਨਕੋਦਰ ਵਿੱਚ ਡਿਮਾਂਡ ਆ ਰਹੀ ਹੈ, ਪਰਲੇ ਪਾਸੇ ਸ਼ਾਹਕੋਟ 'ਚ ਡਿਮਾਂਡ ਆ ਰਹੀ ਹੈ, ਸਾਡੇ ਚਮਕੌਰ ਸਾਹਿਬ 'ਚ ਸਿਰਫ ਮਿੱਟੀ ਦੀ ਤੇ ਥੈਲਿਆਂ ਦੀ ਡਿਮਾਂਡ ਹੈ। ਅੱਜ ਉੱਥੇ ਅ, ਬੇਲਚੇ ਕਹੀਆਂ ਵਗੈਰਾ ਚਾਹੀਦੀਆਂ ਸੀ। ਸੋ ਜਿੱਥੇ ਜਿੱਥੇ ਜਿਹੋ ਜਿਹੀ ਸਮਾਨ ਅ, ਉਹ ਜ਼ਰੂਰਤ ਹੋ ਰਹੀ ਹੈ, ਅਸੀਂ ਉਸ ਤਰ੍ਹਾਂ ਭੇਜ ਰਹੇ ਹਾਂ।
ਲੇਕਿਨ ਜੇ ਗੱਲ ਕੀਤੀ ਜਾਵੇ ਤੇ ਕਈ ਹੋਰ ਵੀ ਅਸੀਂ ਤਸਵੀਰਾਂ ਦੇਖੀਆਂ ਨੇ ਜਿਹਦੇ ਵਿੱਚ ਅਗਰ ਕੋਈ ਅਗਰ ਮੰਤਰੀ ਜਾਂਦੇ ਨੇ ਜਾਂ ਫਿਰ ਜੇ ਕੋਈ ਰਾਜਨੀਤਿਕ ਨੁਮਾਇੰਦੇ ਜਾਂਦੇ ਨੇ ਤੇ ਉੱਥੇ ਲੋਕ ਕਹਿੰਦੇ ਨੇ ਕਿ ਤੁਸੀਂ ਆਪ ਨਾ ਆਓ, ਉੱਥੋਂ ਦੀ ਰਾਹਤ ਸਮੱਗਰੀ ਭੇਜੀ ਜਾਵੇ। ਉਹ ਕਈ ਇੱਦਾਂ ਦੀ ਤਸਵੀਰਾਂ ਵੀ ਸਾਹਮਣੇ ਆਈਆਂ। ਤੁਹਾਨੂੰ ਕੀ ਲੱਗ ਰਿਹਾ ਕਿ ਹਰ ਹਰ ਤਰ੍ਹਾਂ ਦੀ ਕੋਈ ਮਦਦ ਹੋ ਪਾ ਰਹੀ ਹੈ?
ਪੰਜਾਬ ਦੇ ਲੋਕਾਂ ਨੇ ਰਾਹਤ ਸਮੱਗਰੀ ਵਾਲੀ ਸੇਵਾ ਭਾਵਨਾ ਦੀ ਨੇਰੀ ਲਿਆਂਦੀ ਪਈ ਹੈ। ਪੰਜਾਬ ਹਮੇਸ਼ਾ ਹੀ ਇਸ ਗੱਲ 'ਚ ਮੂਹਰੇ ਰਿਹਾ ਤੇ ਅੱਜ ਵੀ ਅੱਗੇ ਹੋ ਕੇ ਉਹ ਹਰ ਗੱਲ ਨੂੰ ਪੰਜਾਬ ਦੇ ਲੋਕ ਸੰਭਾਲ ਰਹੇ। ਮੈਂ ਉਹਨਾਂ ਦਾ ਧੰਨਵਾਦੀ ਹਾਂ। ਧੰਨਵਾਦ।
ਪੰਜਾਬ ਦੇ ਮੁੱਖ ਮੰਤਰੀ ਵੱਲੋਂ ਮਦਦ ਮੰਗੀ ਗਈ ਹੈ ਸਰਕਾਰ ਤੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ?
ਉਹ ਪਹਿਲਾਂ ਤਾਂ ਕਹਿੰਦਾ ਸੀ ਮੈਨੂੰ ਮੈਂ ਦਿੱਲੀ ਤੋਂ ਮੰਗਦਾ ਹੀ ਕੁਝ ਨਹੀਂ, ਮੇਰੇ ਪਾਸ ਬਹੁਤ ਪੈਸਾ ਹੈ। ਉਹਦੇ ਛੁੰਛਣਾ ਜਿਹਾ ਹੈਗਾ ਯਾਰ, ਪਤਾ ਨਹੀਂ ਕਿੱਧਰ ਨੂੰ ਵੱਜ ਜਾਵੇ, ਪਤਾ ਨਹੀਂ ਲੱਗਦਾ।
ਲੇਕਿਨ ਹਰਜੋਤ ਬੈਂਸ ਵੱਲੋਂ ਟਵੀਟ ਟਵੀਟ ਕੀਤਾ ਗਿਆ ਸਰ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਲੋਕਾਂ ਨੂੰ ਕਿਹਾ ਕਿ ਜਿਹੜੇ ਪਾਣੀ ਵਾਲੇ ਖੇਤਰਾਂ 'ਚੋਂ ਬਾਹਰ ਆ ਜਾਣਾ ਚਾਹੀਦਾ ਹੈਗਾ?
ਯਾਰ, ਬਹੁਤ ਹੋ ਗਿਆ ਤੇਰੇ ਸਵਾਲ ਨਹੀਂ ਮੁੱਕਦੇ ਹੁੰਦੇ। ਓਕੇ, ਫੇਰ ਕਰ ਲਾਂਗੇ, ਹੁਣ ਬਹੁਤ ਹੋ ਗਿਆ।
ਸਰ, ਇਹਦੇ ਬਾਰੇ ਤਾਂ ਦੱਸ ਦਿਓ ਜਿਹੜਾ ਹਰਜੋਤ ਬੈਂਸ ਵੱਲੋਂ ਕੀਤਾ ਗਿਆ ਟਵੀਟ।
ਓ ਯਾਰ, ਛੱਡ ਹਰਜੋਤ ਬੈਂਸ ਨੂੰ, ਆਪਾਂ ਆਪਣਾ ਕੰਮ ਕਰੀਏ।
ਤੇ ਇਹ ਗੱਲ ਕੀਤੀ ਜਾਵੇ, ਪਠਾਣਮਾਜਰਾ ਤੇ ਮਾਮਲਾ ਦਰਜ ਕੀਤਾ ਗਿਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ ਜਿਹੜਾ ਐਕਸ਼ਨ ਲਿਆ ਗਿਆ ਔਰ ਆਪਣੇ ਹੀ ਜਿਹੜੇ ਐਮਐਲਏ ਤੇ ਤਿੰਨ ਸੌ ਛਿਹੱਤਰ, ਚਾਰ ਸੌ ਵੀਹ, ਪੰਜ ਸੌ ਛੇ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ? ਸਰ, ਆਖਰੀ ਸਵਾਲ ਦਾ ਜਵਾਬ ਤਾਂ ਦੇ ਦਿਓ ਜਿਹੜਾ ਮਾਮਲਾ ਦਰਜ।
ਓ ਯਾਰ, ਮੈਂ ਦੇ ਲਿਆ ਯਾਰ ਜਵਾਬ, ਇੰਨਾ ਨਹੀਂ ਕਰੀਦਾ ਹੁੰਦਾ।
ਮਾੜਾ ਜਿਹਾ ਤਾਂ ਦੱਸ ਦਿਓ ਕੀ ਕਹਿਣਾ ਚਾਹੋਗੇ।
ਤੂੰ ਤਾਂ ਹਟਦਾ ਹੀ ਨਹੀਂ ਹੁੰਦਾ।
ਸੋ ਤੁਸੀਂ ਦੇਖਿਆ ਕਿ charanjit singh channi ਉਹਨਾਂ ਨਾਲ ਗੱਲਬਾਤ ਕੀਤੀ ਹੈ, ਇੱਥੋਂ ਦੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਲੇਕਿਨ ਜਦੋਂ ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਨੇ ਲੇਕਿਨ ਉਹ ਸਵਾਲਾਂ ਦਾ ਕੋਈ ਜਵਾਬ ਨਹੀਂ ਦੇ ਪਾ ਰਹੇ ਨੇ। ਆਖਿਰ ਕੀ ਵਜ੍ਹਾ ਹੈ ਇਹ ਬਾਰੇ ਨਹੀਂ ਪਤਾ, ਲੇਕਿਨ ਉਹਨਾਂ ਨੇ ਅਪੀਲ ਕੀਤੀ ਹੈ ਕਿ ਜਿਹੜਾ ਹਰ ਵਰਗ ਦੇ ਲੋਕ ਨੇ ਉਹ ਹੜ੍ਹ ਵਾਲੇ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਦੀ ਮਦਦ ਕਰਨ, ਤੇ ਉਹ ਕਹਿ ਰਹੇ ਕਿ ਪੰਜਾਬ ਦੇ ਲੋਕ ਖੁਦ ਹੀ ਅੱਗੇ ਨੇ ਔਰ ਇਹ ਵੀ ਕਿਹਾ ਹੈ ਕਿ ਐਨ ਆਰ ਆਈ ਵੀਰ ਵੀ ਹੁਣ ਮਦਦ ਕਰ ਰਹੇ ਨੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ। ਪਠਾਣਮਾਜਰਾ ਤੇ ਮਾਮਲਾ ਦਰਜ ਕੀਤਾ ਗਿਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ ਜਿਹੜਾ ਐਕਸ਼ਨ ਲਿਆ ਗਿਆ ਔਰ ਆਪਣੇ ਹੀ ਜਿਹੜੇ ਐਮਐਲਏ ਤੇ ਤਿੰਨ ਸੌ ਛਿਹੱਤਰ, ਚਾਰ ਸੌ ਵੀਹ, ਪੰਜ ਸੌ ਛੇ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ? ਸਰ, ਆਖਰੀ ਸਵਾਲ ਦਾ ਜਵਾਬ ਤਾਂ ਦੇ ਦਿਓ ਜਿਹੜਾ ਮਾਮਲਾ ਦਰਜ।
ਓ ਯਾਰ, ਮੈਂ ਦੇ ਲਿਆ ਯਾਰ ਜਵਾਬ, ਇੰਨਾ ਨਹੀਂ ਕਰੀਦਾ ਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹ ਨੇ ਜਿਹੜਾ ਤਬਾਹੀ ਮਚਾਈ ਹੋਈ ਹੈ ਔਰ ਉਸ ਨੂੰ ਲੈ ਕੇ ਤਮਾਮ ਜਿਹੜੇ ਐਨਜੀਓ ਨੇ ਉਹ ਰਾਹਤ ਸਮੱਗਰੀ ਭੇਜ ਰਹੇ ਨੇ, ਸੇਵਾ ਕਰ ਰਹੇ ਨੇ। ਫਿਲਹਾਲ ਇੱਥੇ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਸਾਂਸਦ charanjit singh channi ਨੇ, ਜਿਨ੍ਹਾਂ ਵੱਲੋਂ ਇੱਥੋਂ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਫਿਲਹਾਲ ਕੀ ਇਹ ਜਿਹੜਾ flying trade India private limited ਹੈ, ਉਹਨਾਂ ਵੱਲੋਂ ਇਹ ਰਾਹਤ ਸਮੱਗਰੀ ਇਕੱਠੀ ਕੀਤੀ ਗਈ ਹੈ ਔਰ ਭੇਜਿਆ ਜਾ ਰਿਹਾ ਹੈ। ਚੰਨੀ ਸਾਹਿਬ ਮੌਜੂਦ ਨੇ। ਚੰਨੀ ਸਾਹਿਬ, ਹੜ੍ਹ ਵਰਗੇ ਹਾਲਾਤ ਨੇ, ਬਹੁਤ ਬੁਰਾ ਜਿਹੜਾ ਇਸ ਸਮੇਂ ਪੰਜਾਬ 'ਚ ਵਾਕਾ ਭਾਣਾ ਵਰਤਿਆ ਹੈ, ਲੇਕਿਨ ਕਿਵੇਂ ਦੇਖਦੇ ਹੋ ਕਿ ਲੋਕਾਂ ਵੱਲੋਂ, ਐਨਜੀਓ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ, ਅੱਜ ਤੁਹਾਡੇ ਵੱਲੋਂ ਵੀ ਤਿੰਨ ਟਰੱਕ ਰਵਾਨਾ ਕੀਤੇ ਜਾ ਰਹੇ ਆ, ਤੇ ਕਿੱਥੇ ਕਿੱਥੇ ਟਰੱਕ ਜਾਣਗੇ ਤੇ ਕਾਂਗਰਸ ਵੱਲੋਂ ਹੋਰ ਕਿਵੇਂ ਦੀ ਸਹਾਇਤਾ ਕੀਤੀ ਜਾਏਗੀ?
ਜਿੱਥੇ ਜਿੱਥੇ ਲੋੜ ਹੈ ਅਸੀਂ ਉੱਥੇ ਰਾਹਤ ਸਮੱਗਰੀ ਭੇਜ ਰਹੇ। ਅੱਜ ਇਹ ਤਿੰਨ ਟਰੱਕ ਲੋ- ਰਵਾਨਾ ਹੋ ਰਹੇ ਹੈ। ਸਵੇਰੇ ਅਸੀਂ ਟਰਾਲੀਆਂ ਰਵਾਨਾ ਕੀਤੀਆਂ ਤੇ ਜਿਵੇਂ ਜਿਵੇਂ ਡਿਮਾਂਡ ਆਏਗੀ, ਜਿਸ ਤਰ੍ਹਾਂ ਹੁਣ ਨਕੋਦਰ ਵਿੱਚ ਡਿਮਾਂਡ ਆ ਰਹੀ ਹੈ, ਪਰਲੇ ਪਾਸੇ ਸ਼ਾਹਕੋਟ 'ਚ ਡਿਮਾਂਡ ਆ ਰਹੀ ਹੈ, ਸਾਡੇ ਚਮਕੌਰ ਸਾਹਿਬ 'ਚ ਸਿਰਫ ਮਿੱਟੀ ਦੀ ਤੇ ਥੈਲਿਆਂ ਦੀ ਡਿਮਾਂਡ ਹੈ। ਅੱਜ ਉੱਥੇ ਅ, ਬੇਲਚੇ ਕਹੀਆਂ ਵਗੈਰਾ ਚਾਹੀਦੀਆਂ ਸੀ। ਸੋ ਜਿੱਥੇ ਜਿੱਥੇ ਜਿਹੀ ਜਿਹੀ ਸਮਾਨ ਅ, ਉਹ ਜ਼ਰੂਰਤ ਹੋ ਰਹੀ ਹੈ, ਅਸੀਂ ਉਸ ਤਰ੍ਹਾਂ ਭੇਜ ਰਹੇ ਹਾਂ।
ਲੇਕਿਨ ਜੇ ਗੱਲ ਕੀਤੀ ਜਾਵੇ ਤੇ ਕਈ ਹੋਰ ਵੀ ਅਸੀਂ ਤਸਵੀਰਾਂ ਦੇਖੀਆਂ ਨੇ ਜਿਹਦੇ ਵਿੱਚ ਅਗਰ ਕੋਈ ਅਗਰ ਮੰਤਰੀ ਜਾਂਦੇ ਨੇ ਜਾਂ ਫਿਰ ਜੇ ਕੋਈ ਰਾਜਨੀਤਿਕ ਨੁਮਾਇੰਦੇ ਜਾਂਦੇ ਨੇ ਤੇ ਉੱਥੇ ਲੋਕ ਕਹਿੰਦੇ ਨੇ ਕਿ ਤੁਸੀਂ ਆਪ ਨਾ ਆਓ, ਉੱਥੋਂ ਦੀ ਰਾਹਤ ਸਮੱਗਰੀ ਭੇਜੀ ਜਾਵੇ। ਉਹ ਕਈ ਇੱਦਾਂ ਦੀ ਤਸਵੀਰਾਂ ਵੀ ਸਾਹਮਣੇ ਆਈਆਂ। ਤੁਹਾਨੂੰ ਕੀ ਲੱਗ ਰਿਹਾ ਕਿ ਹਰ ਹਰ ਤਰ੍ਹਾਂ ਦੀ ਕੋਈ ਮਦਦ ਹੋ ਪਾ ਰਹੀ ਹੈ?
ਪੰਜਾਬ ਦੇ ਲੋਕਾਂ ਨੇ ਰਾਹਤ ਸਮੱਗਰੀ ਵਾਲੀ ਸੇਵਾ ਭਾਵਨਾ ਦੀ ਨੇਰੀ ਲਿਆਂਦੀ ਪਈ ਹੈ। ਪੰਜਾਬ ਹਮੇਸ਼ਾ ਹੀ ਇਸ ਗੱਲ 'ਚ ਮੂਹਰੇ ਰਿਹਾ ਤੇ ਅੱਜ ਵੀ ਅੱਗੇ ਹੋ ਕੇ ਉਹ ਹਰ ਗੱਲ ਨੂੰ ਪੰਜਾਬ ਦੇ ਲੋਕ ਸੰਭਾਲ ਰਹੇ। ਮੈਂ ਉਹਨਾਂ ਦਾ ਧੰਨਵਾਦੀ ਹਾਂ।
ਪੰਜਾਬ ਦੇ ਮੁੱਖ ਮੰਤਰੀ ਵੱਲੋਂ ਮਦਦ ਮੰਗੀ ਗਈ ਹੈ ਸਰਕਾਰ ਤੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ?
ਉਹ ਪਹਿਲਾਂ ਤਾਂ ਕਹਿੰਦਾ ਸੀ ਮੈਨੂੰ ਮੈਂ ਦਿੱਲੀ ਤੋਂ ਮੰਗਦਾ ਹੀ ਕੁਝ ਨਹੀਂ, ਮੇਰੇ ਪਾਸ ਬਹੁਤ ਪੈਸਾ ਹੈ। ਉਹਦੇ ਛੁੰਛਣਾ ਜਿਹਾ ਹੈਗਾ ਯਾਰ, ਪਤਾ ਨਹੀਂ ਕਿੱਧਰ ਨੂੰ ਵੱਜ ਜਾਵੇ, ਪਤਾ ਨਹੀਂ ਲੱਗਦਾ।
ਲੇਕਿਨ ਹਰਜੋਤ ਬੈਂਸ ਵੱਲੋਂ ਟਵੀਟ ਟਵੀਟ ਕੀਤਾ ਗਿਆ ਸਰ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਲੋਕਾਂ ਨੂੰ ਕਿਹਾ ਕਿ ਜਿਹੜੇ ਪਾਣੀ ਵਾਲੇ ਖੇਤਰਾਂ 'ਚੋਂ ਬਾਹਰ ਆ ਜਾਣਾ ਚਾਹੀਦਾ ਹੈਗਾ?
ਤੇਰੇ ਸਵਾਲ ਨਹੀਂ ਮੁੱਕਦੇ ਹੁੰਦੇ। ਓਕੇ, ਫੇਰ ਕਰ ਲਾਂਗੇ, ਹੁਣ ਬਹੁਤ ਹੋ ਗਿਆ।
ਸਰ, ਇਹਦੇ ਬਾਰੇ ਤਾਂ ਦੱਸ ਦਿਓ ਜਿਹੜਾ ਹਰਜੋਤ ਬੈਂਸ ਵੱਲੋਂ ਕੀਤਾ ਗਿਆ ਟਵੀਟ।
ਓ ਯਾਰ ਛੱਡ ਹਰਜੋਤ ਬੈਂਸ ਨੂੰ, ਆਪਾਂ ਆਪਣਾ ਕੰਮ ਕਰੀਏ।
ਤੇ ਇਹ ਗੱਲ ਕੀਤੀ ਹੋਵੇ ਪਠਾਣਮਾਜਰਾ ਤੇ ਮਾਮਲਾ ਦਰਜ ਕੀਤਾ ਗਿਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ ਜਿਹੜਾ ਐਕਸ਼ਨ ਲਿਆ ਗਿਆ ਔਰ ਆਪਣੇ ਹੀ ਜਿਹੜੇ ਐਮਐਲਏ ਤੇ ਤਿੰਨ ਸੌ ਛਿਹੱਤਰ, ਚਾਰ ਸੌ ਵੀਹ, ਪੰਜ ਸੌ ਛੇ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ? ਸਰ, ਆਖਰੀ ਸਵਾਲ ਦਾ ਜਵਾਬ ਤਾਂ ਦੇ ਦਿਓ ਜਿਹੜਾ ਮਾਮਲਾ ਦਰਜ।
ਓ ਯਾਰ ਮੈਂ ਦੇ ਲਿਆ ਯਾਰ ਜਵਾਬ, ਇੰਨਾ ਨਹੀਂ ਕਰੀਦਾ ਹੁੰਦਾ।
ਮਾੜਾ ਜਿਹਾ ਤਾਂ ਦੱਸ ਦਿਓ ਕੀ ਕਹਿਣਾ ਚਾਹੋਗੇ?
ਤੂੰ ਤਾਂ ਹਟਦਾ ਹੀ ਨਹੀਂ ਹੁੰਦਾ।
ਸੋ ਤੁਸੀਂ ਦੇਖਿਆ ਕਿ charanjit singh channi ਉਹਨਾਂ ਨਾਲ ਗੱਲਬਾਤ ਕੀਤੀ ਹੈ, ਇੱਥੋਂ ਦੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਲੇਕਿਨ ਜਦੋਂ ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਨੇ ਲੇਕਿਨ ਉਹ ਸਵਾਲਾਂ ਦਾ ਕੋਈ ਜਵਾਬ ਨਹੀਂ ਦੇ ਪਾ ਰਹੇ ਨੇ। ਆਖਿਰ ਕੀ ਵਜ੍ਹਾ ਹੈ ਇਹ ਬਾਰੇ ਨਹੀਂ ਪਤਾ, ਲੇਕਿਨ ਉਹਨਾਂ ਨੇ ਅਪੀਲ ਕੀਤੀ ਹੈ ਕਿ ਜਿਹੜਾ ਹਰ ਵਰਗ ਦੇ ਲੋਕ ਨੇ ਉਹ ਹੜ੍ਹ ਵਾਲੇ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਦੀ ਮਦਦ ਕਰਨ, ਤੇ ਉਹ ਕਹਿ ਰਹੇ ਕਿ ਪੰਜਾਬ ਦੇ ਲੋਕ ਖੁਦ ਹੀ ਅੱਗੇ ਨੇ ਔਰ ਇਹ ਵੀ ਕਿਹਾ ਹੈ ਕਿ ਐਨ ਆਰ ਆਈ ਵੀਰ ਵੀ ਹੁਣ ਮਦਦ ਕਰ ਰਹੇ ਨੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।